ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਫੌਜਾਂ ਜਿਨ੍ਹਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਜੀ। ਇਹੋ ਜਿਹੇ ਸ਼ਹੀਦਾਂ ਨੂੰ ਨਮਸਕਾਰ ਕਰਦਿਆਂ ਸੁੱਖ ਪ੍ਰਾਪਤ ਹੁੰਦਾ ਹੈ ਅਤੇ ਦੁੱਖ ਮਿਟ ਜਾਂਦੇ ਹਨ। ਬਾਬਾ ਜੀ ਦਾ ਨਮਸਕਾਰ ਕਰਦਿਆਂ ਆਪਣਾ ਮੁਖ ਪਵਿੱਤਰ ਹੁੰਦਾ ਹੈ ਜੀ। ਬਾਬਾ ਜੀ ਦਾ ਨਾਮ ਸਿਮਰਨ ਕਰਨ ਨਾਲ ਘਰ ਵਿੱਚ ਕਲਾ ਕਲੇਸ਼ ਮਿਟ ਜਾਂਦਾ ਹੈ ਜੀ। ਖਾਲਸਾ ਜੀ, ਆਓ ਤੁਹਾਨੂੰ ਇੱਕ ਭੈਣ ਦੀ ਹੱਡਬੀਤੀ ਸੁਣਾਉਣ ਜਾ ਰਹੀ ਹਾਂ, ਜਿਸ ਭੈਣ ਦਾ ਬੇਟਾ ਬਿਲਕੁਲ ਵੀ ਬੋਲਦਾ ਨਹੀਂ ਸੀ। ਉਸ ਭੈਣ ਦਾ ਬੇਟਾ 4 ਸਾਲ ਦਾ ਹੋ ਗਿਆ। ਉਹ ਭੈਣ ਆਪਣੇ ਬੱਚੇ ਨੂੰ ਹਰ ਡਾਕਟਰ ਕੋਲ ਲੈ ਕੇ ਗਈ। ਕਈ ਵਾਰ ਆਪਣੇ ਘਰਦਿਆਂ ਦੇ ਕਹਿਣ ਤੇ ਉਹ ਸਾਧੂ ਸੰਤਾਂ ਦੇ ਚੱਕਰਾਂ ਵਿੱਚ ਪੈ ਗਈ ਸੀ, ਪਰ ਉਸ ਦਾ ਬੱਚਾ ਕਿਤੋਂ ਵੀ ਠੀਕ ਨਾ ਹੋਇਆ। ਪਰ ਉਸ ਭੈਣ ਨੇ ਆਪਣੀ ਉਮੀਦ ਨਾ ਛੱਡੀ। ਫਿਰ ਇੱਕ ਰਾਤ ਉਸਨੇ ਆਪਣੇ ਮਨ ਵਿੱਚ ਬਾਬਾ ਦੀਪ ਸਿੰਘ ਜੀ ਦਾ ਧਿਆਨ ਕੀਤਾ। ਉਹ ਹਰ ਰੋਜ਼ ਸਵੇਰ ਸ਼ਾਮ ਬਾਬਾ ਦੀਪ ਸਿੰਘ ਜੀ ਦਾ ਨਾਮ ਸਿਮਰਨ ਕਰਿਆ ਕਰੇ। ਹਰ ਰੋਜ਼ ਸਵੇਰ ਸ਼ਾਮ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚੇ ਲਈ ਅਰਦਾਸ ਕਰਿਆ ਕਰਦੀ ਸੀ। ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਦੀ ਸੀ। ਉਹ ਭੈਣ ਹਰ ਰੋਜ਼ ਆਪਣੇ ਬੱਚੇ ਦੇ ਬੋਲਣ ਲਈ ਗੁਰੂ ਘਰ ਜਾ ਕੇ ਰੋਇਆ ਕਰਦੀ ਸੀ। ਉਹ ਬਾਬਾ ਦੀਪ ਸਿੰਘ ਜੀ ਨੂੰ ਹਰ ਰੋਜ਼ ਅਰਦਾਸ ਕਰਿਆ ਕਰਦੀ ਸੀ। ਪਰ ਇੱਕ ਦਿਨ ਇਹੋ ਜਿਹਾ ਹੋਇਆ ਕਿ ਉਸ ਭੈਣ ਦੀ ਅਰਦਾਸ ਬਾਬਾ ਦੀਪ ਸਿੰਘ ਜੀ ਨੇ ਸੁਣ ਲਈ। ਉਸ ਭੈਣ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਕਿ ਉਸ ਦਾ ਬੱਚਾ ਜੋ ਕੁਝ ਵੀ ਨਹੀਂ ਸੀ ਬੋਲਦਾ, ਅੱਜ ਉਹ ਆਪਣੀ ਮਾਂ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਕਰਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਸ ਭੈਣ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਇਹ ਅਹਿਸਾਸ ਕਰਵਾਇਆ ਕਿ ਬਾਬਾ ਜੀ ਦਾ ਭਗਤ ਜਿੰਨੀ ਮਰਜ਼ੀ ਦੂਰ ਬੈਠਾ ਹੋਵੇ, ਬਾਬਾ ਜੀ ਉਸ ਦੀ ਅਰਦਾਸ ਜ਼ਰੂਰ ਪੂਰੀ ਕਰਦੇ ਨੇ। ਖਾਲਸਾ ਜੀ, ਆਓ ਬਾਬਾ ਦੀਪ ਸਿੰਘ ਜੀ ਦਾ ਨਾਮ ਸਿਮਰਨ ਕਰੀਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।